ਬਹੁਜਨ ਸਮਾਜ ਪਾਰਟੀ ਵੱਲੋਂ ਹਲਕਾ ਫਿਲੌਰ ਦੇ ਪਿੰਡ ਧੁਲੇਤਾ ਦੇ ਗੁਰੂ ਘਰ ਵਿੱਚ ਸੰਗਤ ਸਨਮਾਨ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਗੁਰੂ ਘਰ ਦੀ ਚਾਰਦੀਵਾਰੀ ਢਾਹੇ ਜਾਣ ਵਿਰੁੱਧ ਗੁਰੂ ਜੀ ਦੇ ਸਨਮਾਨ ਵਿੱਚ ਡਟ ਕੇ ਮੁਕਾਬਲਾ ਕਰਨ ਵਾਲੇ ਪ੍ਰਸ਼ਾਸਨ ਵੱਲੋਂ ਗ੍ਰਿਫਤਾਰ ਕੀਤੀਆਂ ਜਾਣ ਵਾਲੀਆਂ ਸੰਗਤਾਂ ਨੂੰ ਸਨਮਾਨਿਤ ਕੀਤਾ ਗਿਆ। ਦੱਸ ਦਈਏ ਕਿ ਬੀਤੇ ਦਿਨੀ ਆਪ ਸਰਕਾਰ ਵੱਲੋਂ ਜਾਣਬੁੱਝ ਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਦੀ ਚਾਰਦੀਵਾਰੀ ਢਾਹ ਕੇ ਗੁਰੂ ਘਰ ਦੀ ਬੇਅਦਬੀ ਕੀਤੀ, ਜਿਸ ਦੇ ਚੱਲਦੇ ਬਸਪਾ ਨੇ ਪਹਿਲੇ ਦਿਨ ਤੋਂ ਹੀ ਕਰੜਾ ਸੰਘਰਸ਼ ਕੀਤਾ। ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਫਿਲੌਰ ਤੱਕ ਵਿਸ਼ਾਲ ਸ਼੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਕੱਢੀ, ਜਿਸ ਤੇ ਅੱਗੇ ਪ੍ਰਸ਼ਾਸਨ ਨੂੰ ਝੁਕਣਾ ਪਿਆ ਅਤੇ ਮੁੜ ਗੁਰੂ ਘਰ ਨੂੰ ਉੱਥੇ ਹੀ ਬਣਾਉਣ ਦਾ ਐਲਾਨ ਕਰਨਾ ਪਿਆ। ਹਾਲਾਂਕਿ ਝਾੜੂ ਸਰਕਾਰ ਦੇ ਕਈ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਲੋਕਾਂ ਨੂੰ ਗੁੰਮਰਾਹ ਕਰਕੇ ਸੰਬੰਧਿਤ ਦੋਸ਼ੀਆਂ ਨੂੰ ਬਚਾਉਣ ਅਤੇ ਇਸ ਜਿੱਤ ਦਾ ਸਿਹਰਾ ਆਪਣੇ ਸਿਰ ਲੈਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਬਹੁਜਨ ਸਮਾਜ ਲੋਕ ਉਹਨਾਂ ਵੱਲੋਂ ਫੈਲਾਏ ਜਾ ਰਹੇ ਭਰਮ ਭੁਲੇਖੇ ਵਿੱਚ ਨਾ ਫਸ ਕੇ ਬਹੁਜਨ ਸਮਾਜ ਪਾਰਟੀ ਦੇ ਨਾਲ ਖੜੇ ਹੋਏ। ਇੱਥੋਂ ਤੱਕ ਸੰਤ ਸਮਾਜ ਵੱਲੋਂ ਵੀ ਬਸਪਾ ਦਾ ਸਾਥ ਦੇ ਕੇ ਇਹ ਲੜਾਈ ਜਿੱਤੀ ਅਤੇ ਆਮ ਆਦਮੀ ਪਾਰਟੀ ਵਿੱਚ ਬੈਠੇ ਨਕਲੀ ਸਮਾਜ ਸੇਵੀਆਂ ਅਤੇ ਰਾਖਵੀਆਂ ਸੀਟਾਂ ਤੋਂ ਜਿੱਤੇ ਵਿਧਾਇਕਾਂ ਦੀ ਵੀ ਸਖਤ ਨਿੰਦਾ ਕੀਤੀ। ਉਹਨਾਂ ਸਮੂਹ ਸੰਗਤਾਂ ਨੂੰ ਇਹਨਾਂ ਦੇ ਬਹਿਕਾਵੇ ਵਿੱਚ ਨਾ ਆਉਣ ਦੀ ਅਪੀਲ ਕੀਤੀ। ਇਸ ਮੌਕੇ ਬਸਪਾ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਅਤੇ ਹਲਕਾ ਫਿਲੌਰ ਦੀ ਲੀਡਰਸ਼ਿਪ ਵੱਲੋਂ ਸੰਗਤਾਂ ਨੂੰ ਨਾਲ ਲੈ ਕੇ ਉਸ ਅਸਥਾਨ ਨੂੰ ਵੀ ਮੀਡੀਆ ਦੁਆਰਾ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਦਿਖਾਇਆ ਗਿਆ, ਜਿਸ ਤੇ ਆਮ ਆਦਮੀ ਪਾਰਟੀ ਵੱਲੋਂ ਬਲਡੋਜ਼ਰ ਚਲਵਾਇਆ ਗਿਆ ਸੀ। ਇਸ ਮੌਕੇ ਉਹਨਾਂ ਸਮੂਹ ਸੰਗਤਾਂ ਨੂੰ ਨੌਂ ਅਕਤੂਬਰ ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਪ੍ਰੀਨਿਰਵਾਣ ਦਿਵਸ ਮੌਕੇ ਫਿਲੌਰ ਵਿੱਚ ਰੱਖੀ ਤਖਤ ਬਦਲ ਦਿਓ ਤਾਜ ਬਦਲ ਦਿਓ ਰੈਲੀ ਵਿੱਚ ਪਹੁੰਚਣ ਦੀ ਅਪੀਲ ਕੀਤੀ।
ਪ੍ਰਧਾਨ ਜੀ, ਅੱਜ ਧੁਲੇਤਾ ਪਿੰਡ ਵਿੱਚ ਪਹੁੰਚੇ ਹੋ, ਮੀਟਿੰਗ ਕੀਤੀ ਹੈ, ਕੀ ਮੀਟਿੰਗ?
ਬਹੁਜਨ ਸਮਾਜ ਪਾਰਟੀ ਵੱਲੋਂ ਨੌਂ ਅਕਤੂਬਰ ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਤਖਤ ਬਦਲ ਦਿਓ ਤਾਜ ਬਦਲ ਦਿਓ ਮਹਾਰੈਲੀ ਫਿਲੌਰ ਦੀ ਧਰਤੀ ਤੇ ਸੂਬਾ ਪੱਧਰ ਦੀ ਕੀਤੀ ਜਾ ਰਹੀ ਹੈ। ਅੱਜ ਅਸੀਂ ਪਿੰਡ ਧੁਲੇਤਾ ਚ ਪਹੁੰਚੇ ਆ, ਜਿੱਥੇ ਗੁਰੂ ਰਵਿਦਾਸ ਗੁਰੂ ਘਰ ਤੇ ਵਕਤ ਦੇ ਹਾਕਮਾਂ ਨੇ ਹਮਲਾ ਕੀਤਾ ਸੀ। ਇਸੇ ਧਰਤੀ ਤੋਂ ਨੌਂ ਤਰੀਕ ਨੂੰ ਤਖਤ ਬਦਲ ਦਿਓ ਤਾਜ ਬਦਲ ਦਿਓ ਮਹਾਰੈਲੀ ਨੂੰ ਕਾਮਯਾਬ ਕਰਨੇ ਦੀ ਅਪੀਲ ਦੀ ਸ਼ੁਰੂਆਤ ਵੀ ਕੀਤੀ, ਜਿੱਥੇ ਅਸੀਂ ਗੁਰੂ ਘਰ ਦੀਆਂ ਦੀਵਾਰਾਂ ਤੋੜਨੇ ਵਾਲੀ ਸਰਕਾਰ ਦੇ ਹੰਕਾਰ ਤੋੜਨੇ ਦੀ ਸੰਗਤ ਨੂੰ ਵਧਾਈ ਦਿੱਤੀ ਹੈ ਔਰ ਉਹ ਭੈਣਾਂ ਜਿਹੜੀਆਂ ਨੂੰ ਪੁਲਿਸ ਚੁੱਕ ਕੇ ਲਗਈ, ਉਹਨਾਂ ਦਾ ਸਨਮਾਨ ਕੀਤਾ ਬਹੁਜਨ ਸਮਾਜ ਪਾਰਟੀ ਵੱਲੋਂ, ਉਹਨਾਂ ਨੂੰ ਵਧਾਈ ਦਿੱਤੀ ਹੈ, ਉਹਨਾਂ ਦੀ ਲੜਾਈ ਜਿੱਤੀ ਗਈ ਹੈ। ਸੰਤਾਂ ਦਾ, ਕੌਮ ਦੇ ਸੰਤਾਂ ਦਾ ਧੰਨਵਾਦ ਕੀਤਾ, ਸੰਗਤਾਂ ਦਾ ਧੰਨਵਾਦ ਕੀਤਾ। ਉੱਥੇ ਅਸੀਂ ਸੰਗਤਾਂ ਨੂੰ ਸੱਦਾ ਦਿੱਤਾ ਕਿ ਆਓ ਨੌਂ ਤਰੀਕ ਨੂੰ ਆਪਾਂ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਬੇਗਮਪੁਰੇ ਦਾ ਸੰਕਲਪ ਪੂਰਾ ਕਰਨੇ ਦੇ ਲਈ, ਬੇਗਮਪੁਰੇ ਦਾ ਸੰਕਲਪ ਬਸਪਾ ਹੀ ਵਿਕਲਪ, ਪੰਜਾਬ ਦਾ ਸੰਕਲਪ ਬਸਪਾ ਹੀ ਵਿਕਲਪ, ਤਖਤ ਬਦਲ ਦਿਓ ਤਾਜ ਬਦਲ ਦਿਓ ਮਹਾਰੈਲੀ, ਇਸ ਰੈਲੀ ਦੀ ਕਾਮਯਾਬੀ ਲਈ ਧੁਲੇਤਾ ਪਿੰਡ ਦੀਆਂ ਸੰਗਤਾਂ ਨੂੰ ਸੱਦਾ ਦੇਣ ਦੇ ਲਈ ਮੈਂ ਅੱਜ ਇੱਥੇ ਆਇਆ। ਅੱਜ ਦੀ ਮੀਟਿੰਗ ਦਾ ਮਕਸਦ ਨੌਂ ਅਕਤੂਬਰ ਲਈ ਸੱਦਾ ਦੇਣਾ, ਗੁਰੂ ਘਰ ਦੀਆਂ ਤੋੜੀਆਂ ਹੋਈਆਂ ਦੀਵਾਰਾਂ ਤੇ ਸਰਕਾਰ ਦਾ ਹੰਕਾਰ ਟੁੱਟਣ ਤੇ ਸੰਗਤਾਂ ਨੂੰ ਵਧਾਈ ਦੇਣਾ, ਜੇਲ੍ਹ ਵਿੱਚ ਜਾਣ ਵਾਲੀਆਂ ਧੀਆਂ ਦਾ ਸਨਮਾਨ ਕਰਨਾ, ਇਹ ਇਸ ਮਕਸਦ ਦੇ ਨਾਲ ਅਸੀਂ ਅੱਜ ਇੱਥੇ ਮੀਟਿੰਗ ਰੱਖੀ ਸੀ। ਤੋ ਅਸੀਂ ਮੈਂ ਇਹ ਆਸ ਕਰਦਾ, ਮੇਰਾ ਯਕੀਨ ਹੈ ਕਿ ਨੌਂ ਤਰੀਕ ਦੀ ਜਿਹੜੀ ਫਿਲੌਰ ਦੀ ਰੈਲੀ ਹੈ, ਇਹ ਸਾਬਤ ਕਰ ਦੋਗੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸੱਤਾ ਪਰਿਵਰਤਨ ਬਹੁਜਨ ਸਮਾਜ ਪਾਰਟੀ ਕਰੂਗੀ। ਅੱਜ ਦਾ ਮਕਸਦ।
ਜੋ ਸੋਸ਼ਲ ਮੀਡੀਆ ਤੇ ਬਸਪਾ ਖਿਲਾਫ ਪ੍ਰਚਾਰ ਹੋਇਆ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਪੋਜੀਸ਼ਨ ਕਾ ਆਪੋਜੀਸ਼ਨ ਹੁੰਦਾ ਹੈ। ਜੇ ਜਦੋਂ ਤੁਸੀਂ ਸ਼ਕਤੀਸ਼ਾਲੀ ਹੁੰਦੇ ਆ ਤਾਂ ਤੁਹਾਡੀ ਆਲੋਚਨਾ ਹੋਣਾ ਇਹ ਕੁਦਰਤੀ ਸੁਭਾਵਿਕ ਗੱਲ ਹੁੰਦੀ ਹੈ। ਔਰ ਲੋਕਤੰਤਰ ਦੇ ਵਿੱਚ ਵਿਚਾਰਾਂ ਦੇ ਵਖਰੇਵੇ ਨੂੰ ਅਗਰ ਅਸੀਂ ਸਨਮਾਨ ਕਰਦੇ ਆ, ਇਹੀ ਲੋਕਤੰਤਰ ਦੀ ਸੁੰਦਰਤਾ ਹੈ। ਇਸ ਕਰਕੇ ਮੈਂ ਵਿਚਾਰਕ ਆਜ਼ਾਦੀ ਦੇ ਉੱਪਰ ਸਵਾਲ ਨਹੀਂ ਖੜਾ ਕਰਦਾ, ਲੇਕਿਨ ਅੱਜ ਦਾ ਇਤਿਹਾਸਕ ਦਿਨ ਵੀ ਹੈ। ਚੌਵੀ ਸਤੰਬਰ ਉੱਨੀ ਸੌ ਬੱਤੀ ਨੂੰ ਪੂਨਾ ਪੈਕਟ ਦੇ ਰਾਹੀਂ ਚਮਚਾ ਯੁੱਗ ਦੀ ਸ਼ੁਰੂਆਤ ਹੋਈ ਸੀ। ਤੁਸੀਂ ਇਤਿਹਾਸ ਅਗਰ ਪੜ੍ਹਿਆ ਹੋਵੇ ਕਿ ਚੌਵੀ ਸਤੰਬਰ ਉੱਨੀ ਸੌ ਬੱਤੀ ਨੂੰ ਭਾਰਤ ਦੀ ਧਰਤੀ ਤੇ ਚਮਚਾ ਯੁੱਗ ਦੀ ਸ਼ੁਰੂਆਤ ਹੋਈ ਸੀ। ਔਰ ਕਾਂਸ਼ੀ ਰਾਮ ਸਾਹਿਬ ਨੇ ਇੱਕੋ ਹੀ ਕਿਤਾਬ ਆਪਣੀ ਜ਼ਿੰਦਗੀ 'ਚ ਲਿਖੀ, ਉਸ ਕਿਤਾਬ ਦਾ ਨਾਂ ਆ ਚਮਚਾ ਯੁੱਗ। ਔਰ ਉਹਨੇ ਕਿਹਾ ਕਾਂਸ਼ੀ ਰਾਮ ਸਾਹਿਬ ਨੇ ਕਿ ਜਦੋਂ ਵੀ ਤੁਸੀਂ ਲੜਨਾ ਹੈ ਤਾਂ ਚਮਚਿਆਂ ਨਾਲ ਨਹੀਂ ਲੜਨਾ, Hit the hand which operate the things, ਉਹਦੇ ਮਾਲਕ ਨੂੰ ਪਕੜਨਾ ਹੈ। ਤੇ ਬਹੁਜਨ ਸਮਾਜ ਪਾਰਟੀ ਨੇ ਮਾਲਕ ਲੰਮਾ ਪਾਇਆ ਹੈ। ਇਸ ਕਰਕੇ ਗੁਲਾਮਾਂ ਦੇ ਕਿਸੇ ਬਿਆਨ ਦਾ ਬੀਐਸਪੀ ਕੋਈ ਨੋਟਿਸ ਨਹੀਂ ਲੈਂਦੀ, ਕਿਉਂਕਿ ਇਹਨਾਂ ਨੂੰ ਮਾਲਕ ਸਕ੍ਰਿਪਟ ਲਿਖ ਕੇ ਦਿੰਦਾ ਹੈ, ਇਹ ਉਹ ਪੜ੍ਹਦੇ ਹਨ। ਇਸ ਕਰਕੇ ਲੜਾਈ ਪਾੜਿਆਂ ਨਾਲ ਨਹੀਂ ਹੈ, ਲੜਾਈ ਹੈ ਜਿਹੜੇ ਰਾਈਟਰ ਆ, ਜਿਹੜੇ ਸਕ੍ਰਿਪਟ ਤਿਆਰ ਕਰਦੇ। ਇਸ ਕਰਕੇ ਬਹੁਜਨ ਸਮਾਜ ਪਾਰਟੀ, ਅਸੀਂ ਇਹ ਕਹਿੰਦੇ ਹਾਂ, ਸਾ ਗੁਰੂ ਘਰ ਦੀ ਲੜਾਈ ਜਿੱਤੀ ਗਈ ਹੈ ਔਰ ਇਹ ਜਿੱਤ ਕੌਮ ਦੇ ਲਈ ਮਾਣ ਦੀ ਹੈ, ਮਾਣ ਦੀ ਗੱਲ ਆ, ਮਾਣ ਦੀ। ਇਹ ਜਿੱਤ ਸਾਡੇ ਵਿੱਚ ਹੋਰ ਭਾਈਚਾਰਕ ਇਕਜੁੱਟਤਾ ਪੈਦਾ ਕਰੇ, ਇਹ ਜਿੱਤ ਪੰਜਾਬ ਦੇ ਵਿੱਚ ਸਾਨੂੰ ਹਿੰਮਤ ਦੇਵੇ, ਸਾਹਸ ਦੇਵੇ ਕਿ ਕਿਤੇ ਵੀ ਕੋਈ ਜ਼ਿਆਦਤੀ ਹੁੰਦੀ ਆ ਤਾਂ ਸਮਾਜ ਇਕੱਠਾ ਹੋ ਕੇ ਲੜੇ। ਮੈਂ ਸਭ ਨੂੰ ਸੱਦਾ ਦਿੰਦਾ ਕਿ ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਕਾਂਗਰਸ ਵਿੱਚ ਬੈਠੇ ਲੋਕਾਂ ਦੀਆਂ ਜ਼ਮੀਰਾਂ ਜਾਗੀਆਂ, ਉਹਨਾਂ ਨੇ ਅਸਤੀਫੇ ਦਿੱਤੇ।
ਤੋ ਮੈਂ ਤਾਂ ਕਹਿੰਦਾ ਕਾਂਗਰਸੀਆਂ ਨੂੰ ਵੀ, ਅਕਾਲੀਆਂ ਨੂੰ ਵੀ, ਭਾਜਪਾਈਆਂ ਨੂੰ ਵੀ, ਆਪ ਵਾਲਿਆਂ ਨੂੰ ਵੀ ਕਿ ਤੁਹਾਡੀ ਵੀ ਜ਼ਮੀਰ ਅਗਰ ਕੋਈ ਮਾੜੀ ਮੋਟੀ ਕਿਤੇ ਤੁਹਾਨੂੰ ਸੁੱਤੇ ਪਿਆਂ ਨੂੰ ਝੰਜੋੜਦੀ ਆ ਤੇ ਤੁਸੀਂ ਅਸਤੀਫੇ ਦੇ ਕੇ ਆਓ, ਇਹਨਾਂ ਭੈਣਾਂ ਨਾਲ ਖੜੋ ਜਿਹੜੀਆਂ ਗੁਰੂ ਦੇ ਸਨਮਾਨ ਦੇ ਲਈ ਜਿਨ੍ਹਾਂ ਨੇ ਹੁਕਮਰਾਨਾਂ ਨਾਲ ਲੜਾਈ ਲੜੀ। ਤੋ ਅੱਜ ਦੇ ਇਸ ਮੌਕੇ ਤੇ ਮੈਂ ਹੋਰ ਕੁਝ ਨਾ ਕਹਿੰਦਾ ਹੋਇਆ, ਮੈਂ ਇੱਥੋਂ ਇਹੀ ਸੰਦੇਸ਼ ਦੇਣਾ ਚਾਹੂੰਗਾ ਕਿ ਆਓ ਕੌਮ ਇਕਜੁੱਟ ਹੋ ਕੇ ਨਫ਼ਰਤ ਦਾ ਖਾਤਮਾ ਕਰਕੇ ਅਸੀਂ ਵਿਵਸਥਾ ਨਾਲ ਲੜਾਈ ਲੜੀਏ। ਧੰਨਵਾਦ।